ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚ ਵਚਨ ਦੇਖਾਂਗੇ। ਜ਼ਬੂਰ ਇੱਕ ਅਧਿਆਇ ਪੂਰਾ। ਧਰਮੀ ਮਨੁੱਖ ਦੀ ਪਹਿਚਾਨ। ਧਰਮੀ ਪਰਮੇਸ਼ਰ ਦੀ ਰਾਹ ਵਿੱਚ ਚੱਲਦਾ ਹੈ। ਸੱਚਮੁੱਚ ਜਿਹੜਾ ਧਰਮੀ ਇਨਸਾਨ ਹੈ, ਉਹ ਪਰਮੇਸ਼ਰ ਦੀ ਰਾਹ ਉੱਤੇ ਚੱਲਦਾ ਹੈ, ਕਿਉਂਕਿ ਧਰਮੀ ਦੀ ਪਹਿਚਾਨ ਵੱਖਰੀ ਹੈ। ਧਰਮੀ ਕਦੇ ਵੀ ਪਾਪ ਦੇ ਰਸਤੇ ਤੇ ਨਹੀਂ ਚੱਲਦਾ। ਧਰਮੀ ਦੇ ਮੂੰਹ ਵਿੱਚੋਂ ਕਦੇ ਵੀ ਗੰਦੀ ਗੱਲ ਨਹੀਂ ਨਿਕਲਦੀਆਂ। ਧਰਮੀ ਮਨੁੱਖ ਠੱਠੇ ਕਰਨ ਵਾਲਿਆਂ ਦੀ ਮੰਡਲੀ ਵਿੱਚ ਨਹੀਂ ਬਹਿੰਦਾ। ਧਰਮੀ ਕਦੇ ਵੀ ਕਿਸੇ ਦੀ ਚੁਗਲੀ ਨਹੀਂ ਕਰਦਾ। ਧਰਮੀ ਮਨੁੱਖ ਕਿਸੇ ਨਾਲ ਵੈਰ ਨਹੀਂ ਰੱਖਦਾ। ਧਰਮੀ ਮਨੁੱਖ ਆਪਣੇ ਮਨ ਵਿੱਚ ਦੂਜਿਆਂ ਨਾਲ ਨਫ਼ਰਤ ਨਹੀਂ ਕਰਦਾ। ਧਰਮੀ ਹਮੇਸ਼ਾ ਪਰਮੇਸ਼ਰ ਵਿੱਚ ਬਣਿਆ ਰਹਿੰਦਾ ਹੈ ਅਤੇ ਪਰਮੇਸ਼ਰ ਦੀ ਕਿਰਪਾ ਧਰਮੀ ਉੱਤੇ ਬਣੀ ਰਹਿੰਦੀ ਹੈ। ਜਿਹੜਾ ਧਰਮੀ ਮਨੁੱਖ ਹੈ, ਜਿਹੜਾ ਪਰਮੇਸ਼ਰ ਦਾ ਬੰਦਾ ਹੈ, ਪ੍ਰਭੂ ਉਸ ਨੂੰ ਧੰਨ ਆਖਦਾ ਹੈ, ਜੋ ਸਾਰੇ ਕੰਮਾਂ ਤੋਂ ਵੱਖਰਾ ਹੈ। ਰੱਬ ਦਾ ਬੰਦਾ ਨਾ ਤਾਂ ਦੁਸ਼ਟਾਂ ਦੀ ਮੱਤ ਉੱਤੇ ਚੱਲਦਾ ਹੈ ਅਤੇ ਨਾ ਮਖੌਲੀਆਂ ਦੇ ਝੁੰਡ ਵਿੱਚ ਬਹਿੰਦਾ ਹੈ, ਨਾ ਹੀ ਪਾਪੀਆਂ ਦੇ ਰਾਹ ਵਿੱਚ ਜਾਂਦਾ ਹੈ। ਉਹ ਰੱਬ ਦੇ ਬੰਦੇ ਦੀ ਪਹਿਚਾਨ ਹੈ, ਉਹ ਧਰਮੀ ਬੰਦੇ ਦੀ ਪਹਿਚਾਨ ਹੈ। ਜਿਹੜਾ ਧਰਮੀ ਇਨਸਾਨ ਹੈ, ਉਹ ਕਦੇ ਪਾਪ ਦਾ ਰਸਤਾ ਨਹੀਂ ਅਪਣਾਉਂਦਾ। ਧਰਮੀ ਬੇਈਮਾਨੀ ਦਾ ਰਸਤਾ ਨਹੀਂ ਅਪਣਾਉਂਦਾ। ਧਰਮੀ ਹਮੇਸ਼ਾ ਪਰਮੇਸ਼ਵਰ ਦੇ ਰਾਹ ਤੇ ਚੱਲਦਾ ਹੈ। ਉਹ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ। ਉਹ ਪਰਮੇਸ਼ਵਰ ਦੀ ਬਾਣੀ ਤੇ, ਪਰਮੇਸ਼ਵਰ ਦੇ ਹੁਕਮਾਂ ਤੇ ਚੱਲਦਾ ਹੈ। ਮਖੌਲੀਆਂ ਦੀ ਮੰਡਲੀ ਵਿੱਚ ਨਹੀਂ ਬੈਠਦਾ, ਮਜ਼ਾਕ ਕਰਨ ਵਾਲਿਆਂ ਦੀ ਮੰਡਲੀ ਵਿੱਚ ਨਹੀਂ ਬੈਠਦਾ। ਉਹ ਪਰਮੇਸ਼ਰ ਦੇ ਪਵਿੱਤਰ ਸੰਗਤੀ ਵਿੱਚ ਆਪਣਾ ਸਮਾਂ ਗੁਜ਼ਾਰਦਾ ਹੈ। ਉਹ ਵੱਧ ਸਮਾਂ ਪਰਮੇਸ਼ਰ ਦੇ ਚਰਨਾਂ ਵਿੱਚ ਗੁਜ਼ਾਰਦਾ ਹੈ। ਉਹ ਵੱਧ ਸਮਾਂ ਪਰਮੇਸ਼ਰ ਦੇ ਵਚਨਾਂ ਵਿੱਚ ਗੁਜ਼ਾਰਦਾ ਹੈ। ਉਹ ਪਾਪ ਨੂੰ ਪਸੰਦ ਨਹੀਂ ਕਰਦਾ। ਜਿਹੜਾ ਪਰਮੇਸ਼ਰ ਦਾ ਜਨ, ਜਿਹੜਾ ਪਰਮੇਸ਼ਰ ਦਾ ਬੰਦਾ ਹੈ, ਜਿਹੜਾ ਧਰਮੀ ਮਨੁੱਖ ਹੈ, ਫਿਰ ਅਸੀਂ ਦੇਖਦੇ ਹਾਂ ਉਹ ਇੱਕੋ ਗੱਲ ਵਿੱਚ ਮਗਨ ਹੈ। ਪਰਮੇਸ਼ਰ ਦੇ ਹੁਕਮਾਂ ਵਿੱਚ, ਪਰਮੇਸ਼ਰ ਦੀਆਂ ਵਿਧੀਆਂ ਵਿੱਚ, ਪਰਮੇਸ਼ਰ ਦੇ ਵਚਨਾਂ ਵਿੱਚ ਉਹ ਮਗਨ ਹੈ। ਉਸ ਨੂੰ ਪਰਵਾਹ ਨਹੀਂ ਦੁਨੀਆ ਕੀ ਕਵੇਗੀ, ਉਸ ਨੂੰ ਪਰਵਾਹ ਨਹੀਂ ਸੰਸਾਰ ਕੀ ਕਹਿੰਦਾ ਹੈ, ਉਸ ਨੂੰ ਪਰਵਾਹ ਨਹੀਂ ਕਿ ਦੁਨੀਆ ਦੇ ਲੋਕ ਉਸ ਨੂੰ ਕੀ ਬੋਲਣਗੇ, ਬਲਕਿ ਉਹ ਪਰਮੇਸ਼ਰ ਦੇ ਵਚਨ ਵਿੱਚ, ਪਰਮੇਸ਼ਰ ਦੇ ਹੁਕਮਾਂ ਦੇ ਵਿੱਚ ਔਰ ਪਰਮੇਸ਼ਰ ਦੀ ਬਾਣੀ ਵਿੱਚ ਉਹ ਬਣਿਆ ਰਹਿੰਦਾ ਹੈ। ਉਹ ਧਰਮੀ ਬੰਦੇ ਦੀ ਪਹਿਚਾਨ ਹੈ। ਜਿਹੜਾ ਰੁੱਖ ਪਾਣੀ ਦੇ ਕੰਢੇ ਉੱਤੇ ਲੱਗਿਆ, ਉਸ ਨੂੰ ਪਾਣੀ ਦੇਣ ਦੀ ਜ਼ਰੂਰਤ ਨਹੀਂ, ਉਹ ਆਪਣੇ ਸਮੇਂ ਅਨੁਸਾਰ ਪਾਣੀ ਲੈਂਦਾ ਹੈ। ਪਰਮੇਸ਼ਰ ਦਾ ਵਚਨ ਉਹ ਗੱਲ ਕਹਿੰਦਾ ਹੈ, ਪਰਮੇਸ਼ਰ ਦੀ ਬਾਣੀ ਇਹ ਗੱਲ ਕਹਿੰਦੀ ਹੈ, ਪਰਮੇਸ਼ਰ ਦਾ ਕਲਾਮ ਇਹ ਗੱਲ ਕਹਿੰਦਾ ਹੈ। ਜਿਹੜਾ ਧਰਮੀ ਇਨਸਾਨ ਹੈ, ਜਿਹੜਾ ਪਰਮੇਸ਼ਰ ਦਾ ਖਾਦਿਮ ਹੈ, ਜਿਹੜਾ ਪਰਮੇਸ਼ਰ ਦੇ ਭਰੋਸੇ ਕਰਨ ਵਾਲਾ ਹੈ, ਜਿਹੜਾ ਪਰਮੇਸ਼ਰ ਦੇ ਵਚਨਾਂ ਉੱਤੇ ਚੱਲਣ ਵਾਲਾ ਹੈ, ਜਿਹੜਾ ਦਰਖਤ ਨਦੀ ਦੇ ਕੰਢੇ ਉੱਤੇ ਲੱਗਿਆ ਹੋਇਆ ਹੈ, ਉਹ ਆਪਣੇ ਸਮੇਂ ਸਿਰ ਪਾਣੀ ਲੈਂਦਾ ਹੈ। ਉਹ ਫਲ ਵੀ ਦਿੰਦਾ ਹੈ, ਉਸਦੇ ਪੱਤੇ ਕੁਮਲਾਉਂਦੇ ਨਹੀਂ, ਉਹ ਸੁੱਕਦਾ ਨਹੀਂ। ਉਹ ਧਰਮੀ ਦੀ ਪਹਿਚਾਣ ਹੈ, ਫਲਦਾਰ ਹੁੰਦਾ ਹੈ। ਧਰਮੀ ਇਨਸਾਨ ਕਿਸ ਤਰ੍ਹਾਂ ਸਫਲ ਹੁੰਦਾ ਹੈ? ਧਰਮੀ ਇਨਸਾਨ ਦੀ ਜ਼ਿੰਦਗੀ ਬਾਰੇ ਲਿਖਿਆ ਹੈ, ਦੁਸ਼ਟ ਦਾ ਜੀਵਨ ਵੀ ਲਿਖਿਆ ਹੈ। ਧਰਮੀ ਨਾਲ ਪਰਮੇਸ਼ਰ ਦੇ ਕਿਹੜੇ ਵਾਅਦੇ ਹਨ, ਦੁਸ਼ਟ ਦਾ ਨਿਆਂ ਕਿਸ ਤਰ੍ਹਾਂ ਹੋਣਾ ਹੈ। ਇੱਥੇ ਧਰਮੀ ਇਨਸਾਨ ਨੂੰ ਧੰਨ ਬੋਲਿਆ ਗਿਆ ਹੈ, ਧਰਮੀ ਇਨਸਾਨ ਨੂੰ ਮੁਬਾਰਕ ਆਖਿਆ ਗਿਆ ਹੈ। ਧਰਮੀ ਬਾਰੇ ਪਰਮੇਸ਼ਰ ਕੀ ਕਹਿੰਦਾ ਹੈ? ਉਹ ਧੰਨ ਹੈ, ਉਹ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਉਹ ਬੁਰਿਆਂ ਦੀ ਯੁਕਤੀ ਉੱਤੇ, ਬੁਰਿਆਂ ਦੀ ਮੱਤ ਨੂੰ ਆਪਣੇ ਅੰਦਰ ਨਹੀਂ ਆਉਣ ਦਿੰਦਾ। ਉਹ ਧਰਮੀ ਦੀ ਹੈਸੀਅਤ ਹੈ। ਜਿਸ ਤਰ੍ਹਾਂ ਕਿਸ਼ਤੀ ਆਪਣੇ ਪਾਣੀ ਵਿੱਚ ਜ਼ਰੂਰ ਚੱਲਦੀ ਹੈ, ਪਾਣੀ ਨੂੰ ਆਪਣੇ ਅੰਦਰ ਨਹੀਂ ਆਉਣ ਦਿੰਦੀ। ਇਸੇ ਤਰ੍ਹਾਂ ਧਰਮੀ ਸੰਸਾਰ ਵਿੱਚ ਰਹਿੰਦਾ ਹੈ, ਪਰ ਇਸ ਸੰਸਾਰ ਦੀਆਂ ਬੁਰੀਆਂ ਆਦਤਾਂ ਨੂੰ ਆਪਣੇ ਅੰਦਰ ਨਹੀਂ ਆਉਣ ਦਿੰਦਾ। ਇਸ ਸੰਸਾਰ ਵਿੱਚ ਬਹੁਤ ਸਾਰੇ ਚੰਗੇ ਲੋਕ ਵੀ ਵਸਦੇ ਹਨ। ਇਸ ਸੰਸਾਰ ਵਿੱਚ ਬਹੁਤ ਸਾਰੇ ਮੰਦੇ ਲੋਕ ਵੀ ਰਹਿੰਦੇ ਹਨ, ਚੰਗੇ ਲੋਕ ਵੀ ਵਸਦੇ ਹਨ, ਬੁਰੇ ਲੋਕ ਵੀ ਵਸਦੇ ਹਨ। ਬਹੁਤ ਸਾਰੇ ਲੋਕ ਦੂਜਿਆਂ ਦੀ ਜ਼ਿੰਦਗੀ ਨੂੰ ਵੇਖ ਕੇ ਆਪਣੇ ਰਾਹ ਵਿਗਾੜ ਲੈਂਦੇ ਹਨ, ਪਰ ਜਿਹੜਾ ਧਰਮੀ ਮਨੁੱਖ ਹੈ, ਪਰਮੇਸ਼ਰ ਦੀ ਬਾਣੀ ਨੂੰ ਮੰਨਣ ਵਾਲਾ ਹੈ, ਉਹ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ। ਉਹ ਮਨੁੱਖ ਬੁਰਿਆਂ ਦੀ ਯੁਕਤੀ ਨੂੰ ਨਹੀਂ ਮੰਨਦਾ। ਉਹ ਪਰਮੇਸ਼ਰ ਦੇ ਵਚਨ ਨੂੰ ਮੰਨਦਾ ਹੈ, ਪਰਮੇਸ਼ਰ ਦੀ ਬਾਣੀ ਨੂੰ ਮੰਨਦਾ ਹੈ, ਉਹ ਪਰਮੇਸ਼ਰ ਦੇ ਹੁਕਮਾਂ ਨੂੰ ਮੰਨਦਾ ਹੈ, ਪਰਮੇਸ਼ਰ ਦੀਆਂ ਆਗਿਆ ਉੱਤੇ ਚੱਲਦਾ ਹੈ। ਇਸ ਕਰਕੇ ਕਿਸ਼ਤੀ ਜਿਹੜੀ ਪਾਣੀ ਵਿੱਚ ਰਹਿੰਦੀ ਹੈ ਤੇ ਪਾਣੀ ਨੂੰ ਆਪਣੇ ਅੰਦਰ ਨਹੀਂ ਆਉਣ ਦਿੰਦੀ, ਇਸੇ ਤਰ੍ਹਾਂ ਧਰਮੀ ਮਨੁੱਖ ਸੰਸਾਰ ਵਿੱਚ ਰਹਿੰਦਾ ਹੈ, ਪਰ ਬੁਰਾਈ ਨੂੰ ਆਪਣੇ ਅੰਦਰ ਨਹੀਂ ਆਉਣ ਦਿੰਦਾ। ਜਿਸ ਦਿਨ ਪਾਣੀ ਕਿਸ਼ਤੀ ਦੇ ਅੰਦਰ ਆ ਗਿਆ, ਉਸ ਦਿਨ ਕਿਸ਼ਤੀ ਡੁੱਬ ਜਾਣੀ ਹੈ। ਇਸ ਤਰ੍ਹਾਂ ਸਾਡੇ ਅੰਦਰ ਦੁਸ਼ਟਾਂ ਦੀ ਮੱਤ, ਸਾਡੇ ਅੰਦਰ ਬੁਰਾਈ, ਸਾਡੇ ਅੰਦਰ ਪਾਪ ਆ ਗਿਆ, ਉਸ ਦਿਨ ਸਾਡਾ ਜੀਵਨ ਵੀ ਖਤਮ ਹੋ ਜਾਣਾ ਹੈ। ਧਰਮੀ ਮਨੁੱਖ ਠੱਠਾ ਮਜ਼ਾਕ, ਧਰਮੀ ਮਨੁੱਖ ਕਿਸੇ ਦਾ ਮਜ਼ਾਕ ਨਹੀਂ ਉਡਾਉਂਦਾ। ਧਰਮੀ ਬੰਦਾ ਮਖੌਲੀਆਂ ਦੀ ਮੰਡਲੀ ਵਿੱਚ ਜਾਂ ਝੁੰਡ ਵਿੱਚ ਸ਼ਾਮਲ ਨਹੀਂ ਹੁੰਦਾ, ਪਾਪੀਆਂ ਦੇ ਰਾਹ ਵਿੱਚ ਨਹੀਂ ਖੜਦਾ। ਅਸੀਂ ਪਾਪ ਤੋਂ ਮੂੰਹ ਮੋੜੀਏ, ਬੁਰਾਈ ਤੋਂ ਮੂੰਹ ਮੋੜੀਏ, ਹਰ ਤਰ੍ਹਾਂ ਦੇ ਮੰਦੇ ਕੰਮ ਤੋਂ ਮੂੰਹ ਮੋੜੀਏ, ਅਸੀਂ ਪਰਮੇਸ਼ਰ ਵਿੱਚ ਧਰਮੀ ਬਣਦੇ ਚੱਲੀਏ। ਧਰਮੀ ਬੰਦੇ ਦਾ ਧਿਆਨ ਪਰਮੇਸ਼ਰ ਦੀ ਬਾਣੀ ਵਿੱਚ ਹੁੰਦਾ ਹੈ, ਪਰਮੇਸ਼ਰ ਦੀ ਬਾਣੀ ਵਿੱਚ ਮਗਨ ਰਹਿੰਦਾ ਹੈ। ਉਸ ਨੂੰ ਦੁਨੀਆ ਦੀ ਗੱਲ ਲਈ ਕੋਈ ਮਤਲਬ ਨਹੀਂ, ਉਸ ਨੂੰ ਸੰਸਾਰ ਦੀਆਂ ਗੱਲਾਂ ਨਾਲ ਕੋਈ ਮਤਲਬ ਨਹੀਂ। ਅਯੂਬ ਦੀ ਪੱਤਰੀ ਵਿੱਚ ਲਿਖਿਆ ਹੈ, ਸੰਸਾਰ ਦਾ ਮਿੱਤਰਚਾਰਾ ਪਰਮੇਸ਼ਰ ਨਾਲ ਵੈਰ ਹੈ। ਉਹ ਧਰਮੀ ਦੀ ਪਹਿਚਾਣ ਹੈ, ਉਹ ਸੰਸਾਰ ਤੋਂ ਵੱਖਰਾ ਰਹਿੰਦਾ ਹੈ, ਉਹ ਸੰਸਾਰ ਦੀਆਂ ਬੁਰਾਈਆਂ ਨੂੰ ਆਪਣੇ ਅੰਦਰ ਨਹੀਂ ਆਉਣ ਦਿੰਦਾ। ਅੱਜ ਕੱਲ੍ਹ ਜੋ ਸੰਸਾਰ ਵਿੱਚ ਹੋ ਰਿਹਾ ਹੈ, ਉਹ ਸੰਸਾਰ ਦੇ ਕੰਮਾਂ ਨੂੰ ਆਪਣੀ ਜ਼ਿੰਦਗੀ ਵਿੱਚ ਨਹੀਂ ਆਉਣ ਦਿੰਦਾ। ਇਹ ਧਰਮੀ ਬੰਦੇ ਦੀ ਪਹਿਚਾਣ, ਉਹ ਆਪਣੇ ਅੰਦਰ ਪਾਪ ਨੂੰ ਆਉਣ ਨਹੀਂ ਦਿੰਦਾ। ਇੱਕ ਦਰਖਤ ਨਦੀ ਦੇ ਕੰਢੇ ਉੱਤੇ ਜਦੋਂ ਲੱਗਿਆ ਹੈ, ਉਹ ਹਰਿਆ ਭਰਿਆ ਰਹਿੰਦਾ ਹੈ। ਉਹ ਗਰਮੀ ਵਿੱਚ ਵੀ ਨਹੀਂ ਕੁਮਲਾਉਂਦਾ, ਨਾ ਸਰਦੀ ਵਿੱਚ ਉਹਨੂੰ ਕੋਈ ਅਸਰ ਹੁੰਦਾ ਹੈ। ਉਹ ਖੁਰਾਕ ਆਪਣੀ ਸਮੇਂ ਅਨੁਸਾਰ ਆਪੇ ਲੈ ਲੈਂਦਾ ਹੈ। ਅਸੀਂ ਸੱਚੇ ਵਚਨ ਤੇ ਖੁਦਾ ਦੀ ਗੱਲਾਂ ਉੱਤੇ ਵਿਚਾਰ ਕਰੀਏ, ਫਿਰ ਅਸੀਂ ਉਸ ਦਰਖਤ ਵਰਗੇ ਬਣਾਂਗੇ ਜੋ ਸਮੇਂ ਸਿਰ ਆਪਣਾ ਫਲ ਦਿੰਦਾ ਹੈ। ਦੁਸ਼ਟਾਂ ਨੂੰ ਭੋ ਵਰਗੇ ਬੋਲਿਆ ਹੈ, ਜੋ ਤੂੜੀ ਹੁੰਦੀ ਹੈ, ਹਲਕੀ ਹੁੰਦੀ ਹੈ, ਹਵਾ ਆਉਂਦੀ ਹੈ, ਉਡਾ ਲੈ ਜਾਂਦੀ ਹੈ। ਇਹ ਦੁਸ਼ਟਾਂ ਦਾ ਜੀਵਨ ਹੈ। ਉਹ ਨਿਆਂ ਵਿੱਚ ਖੜੇ ਨਹੀਂ ਰਹਿਣਗੇ, ਪਰਮੇਸ਼ਰ ਦੇ ਤਖਤ ਅੱਗੇ ਖੜੇ ਨਹੀਂ ਰਹਿਣਗੇ ਜੋ ਦੁਸ਼ਟ ਹਨ। ਇਸ ਵਚਨ ਵਿੱਚ ਚੰਗੇ ਖਰੇ ਲੋਕ ਬਾਰੇ ਵੀ ਕਿਹਾ ਗਿਆ ਹੈ। ਇਸ ਵਿੱਚ ਉਹਨਾਂ ਇਨਸਾਨਾਂ ਬਾਰੇ ਵੀ ਆਖਿਆ ਗਿਆ ਹੈ ਜੋ ਪਰਮੇਸ਼ਰ ਦੇ ਹੁਕਮਾਂ ਤੇ ਨਹੀਂ ਚੱਲਦੇ, ਜਿਹੜੇ ਪਰਮੇਸ਼ਰ ਦੇ ਵਚਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਨਹੀਂ ਰੱਖਦੇ। ਕਹਾਵਤਾਂ ਵਿੱਚ ਲਿਖਿਆ ਹੋਇਆ ਹੈ, ਦੁਸ਼ਟਾਂ ਦਾ ਹਾਲ ਇਸ ਤਰ੍ਹਾਂ ਦਾ ਹੋਵੇਗਾ, ਵਾ ਵਰੋਲੇ ਦੀ ਤਰ੍ਹਾਂ, ਜਿਹੜਾ ਆਉਂਦਾ ਹੈ ਤੇ ਲੰਘ ਜਾਂਦਾ ਹੈ। ਉਸ ਬੰਦਿਆਂ ਦੀ ਗੱਲ ਹੈ ਜਿਹੜਾ ਪਾਪ ਵਿੱਚ ਚੱਲਦੇ ਹਨ, ਜਿਹੜੇ ਬਦੀਆਂ ਦਾ ਰਾਹ ਅਪਣਾਉਂਦੇ ਹਨ, ਠੱਗੀ ਠੋਰੀ ਦਾ ਰਾਹ ਅਪਣਾਉਂਦੇ ਹਨ, ਧੋਖੇ ਧੜੀ ਦਾ ਰਾਹ ਅਪਣਾਉਂਦੇ ਹਨ, ਜਿਹੜੇ ਗਰੀਬ ਉੱਤੇ ਹੱਤਿਆਚਾਰ ਕਰਦਾ ਹੈ, ਜਿਹੜਾ ਵਿਧਵਾ ਉੱਤੇ ਹੱਤਿਆਚਾਰ ਕਰਦਾ ਹੈ, ਜਿਹੜਾ ਯਤੀਮਾਂ ਉੱਤੇ ਹੱਤਿਆਚਾਰ ਕਰਦਾ ਹੈ।
ਜਿਹੜਾ ਦੂਜਿਆਂ ਲਈ ਬੁਰਾ ਸੋਚਦਾ ਹੈ, ਜਿਹੜਾ ਦੂਜਿਆਂ ਲਈ ਟੋਆ ਪੱਟਦਾ ਹੈ, ਜਿਹੜਾ ਆਪਣੇ ਫੰਦੇ ਵਿੱਚ ਆਪ ਹੀ ਫਸ ਜਾਂਦਾ ਹੈ, ਜਿਹੜਾ ਆਪਦੇ ਫਾਇਦੇ ਲਈ ਦੂਜਿਆਂ ਦਾ ਨੁਕਸਾਨ ਕਰਦਾ ਹੈ, ਪ੍ਰਭੂ ਦਾ ਵਚਨ ਕਹਿੰਦਾ ਹੈ ਉਹ ਭੋ ਵਰਗਾ ਹੈ ਜਿਸ ਨੂੰ ਹਵਾ ਉਡਾ ਲੈ ਜਾਂਦੀ ਹੈ। ਇਹ ਹਾਲ ਹੈ ਦੁਸ਼ਟਾਂ ਦਾ। ਦੁਸ਼ਟਾਂ ਦੇ ਰਾਹ ਉੱਤੇ, ਦੁਸ਼ਟਾਂ ਦੀ ਮੱਤ ਉੱਤੇ, ਗਲਤ ਗੱਲ ਉੱਤੇ ਲੋੜ ਨਹੀਂ ਚੱਲਣ ਦੀ। ਸਾਨੂੰ ਪਰਮੇਸ਼ਰ ਦੇ ਵਚਨ ਉੱਤੇ, ਪਰਮੇਸ਼ਰ ਦੀਆਂ ਆਗਿਆ ਨੂੰ ਮੰਨਦੇ ਹੋਏ ਔਰ ਪਰਮੇਸ਼ਰ ਦੇ ਹੁਕਮਾਂ ਤੇ ਸਾਨੂੰ ਚੱਲਣਾ ਚਾਹੀਦਾ ਹੈ। ਆਮੀਨ।